ਪ੍ਰਧਾਨ ਜੀ, ਜਿਹੜਾ ਅੱਜ ਇਹ ਕਾਫਲਾ ਵਾ, ਇਹ ਕਿਸ ਸਬੰਧ ਵਿੱਚ ਤੇ ਕਿਹੜੇ ਕਿਹੜੇ ਪਿੰਡਾਂ ਦੇ ਵਿੱਚ ਤਕਰੀਬਨ ਕੱਢਿਆ ਗਿਆ?
ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਆਗੂ ਜੂਨ ਖਡੂਰ ਸਾਹਿਬ ਦਾ ਜੂਨ ਪ੍ਰਧਾਨ ਪਾਖਰ ਸਿੰਘ ਲਾਲਪੁਰਾ। ਅੱਜ ਵੀਰੋ, ਜਿਹੜੇ ਪਿਛਲੇ ਇਲੈਕਸ਼ਨਾਂ ਦੇ ਵਿੱਚ ਵੇਖੋ, ਆਪਾਂ ਨੂੰ ਪਤਾ ਹੀ ਹੈ ਸਾਰਿਆਂ ਨੂੰ ਕਿ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਵੱਲੋਂ ਵੱਡੇ ਐਲਾਨ ਕੀਤੇ ਗਏ ਆ, ਗਿਆਰਾਂ ਫਰਵਰੀ ਨੂੰ ਦਿੱਲੀ ਨੂੰ ਕੂਚ ਕਰਨਾ। ਉਸ ਤੋਂ ਪਹਿਲਾਂ ਪਿੰਡਾਂ ਦੇ ਵਿੱਚ ਜਾਗਰਤ ਕਰਨ ਵਾਸਤੇ ਵੱਡੀ ਪੱਧਰ ਤੇ ਟਰੈਕਟਰ ਮਾਰਚ ਜਿਹੜਾ ਕੱਢਿਆ ਜਾ ਰਿਹਾ ਵਾ। ਮੈਂ ਕੈਮਰਾਮੈਨ ਨੂੰ ਕਹੂੰਗਾ ਦਿਖਾ ਦੇ ਭਾਈ, ਆ ਉਹ ਕਿਸਾਨ ਮਰਜੀ ਵੜੇ ਆ ਜਿਹੜੇ ਜਾਗਰਤੀ ਵਾਸਤੇ, ਲੋਕਾਂ ਦੀ ਹੱਕਾਂ ਦੀ ਲੜਾਈ ਲੜਨ ਵਾਸਤੇ ਲਗਾਤਾਰ ਆਪਣੇ ਉਹੋ ਹੀ ਟਰੈਕਟਰ ਜਿਹੜੇ ਆ ਖੇਤਾਂ ਦੇ ਵਿੱਚ ਵਾਹੁਣ ਵਾਲੇ ਸੜਕਾਂ ਤੇ ਲੈ ਕੇ ਆ ਗਏ ਆ। ਕਿਉਂਕਿ ਇਹ ਸਰਕਾਰਾਂ ਸਾਡੇ ਤੇ ਭਾਰੂ ਹੋ ਰਹੀਆਂ, ਜਿਹੜੀਆਂ ਮੰਨੀਆਂ ਹੋਈਆਂ ਮੰਗਾਂ ਸੀ ਸਾਡੀਆਂ, ਜਿਹੜੀਆਂ ਸਰਕਾਰ ਸੈਂਟਰ ਸਰਕਾਰ ਵੱਲੋਂ ਮੰਨੀਆਂ ਹੋਈਆਂ ਮੰਗਾਂ ਜਿਹੜੀਆਂ ਗਰਾਊਂਡ ਤੇ ਲਾਗੂ ਨਹੀਂ ਹੋ ਰਹੀਆਂ। ਕਈ ਫਸਲਾਂ ਦੇ ਗਰੰਟੀ ਕਾਨੂੰਨ ਦੀ ਗੱਲ ਹੋਵੇ, ਭਾਵੇਂ ਸਾਢੇ ਸੱਤ ਸੌ ਕਿਸਾਨ ਜਿਹੜਾ ਦਿੱਲੀ ਦੇ ਵਿੱਚ ਸ਼ਹੀਦ ਹੋਇਆ ਵਾ, ਉਹਨਾਂ ਦੇ ਪਰਿਵਾਰਾਂ ਨੂੰ ਨੌਕਰੀ ਦੀ ਗੱਲ ਹੋਵੇ। ਇਸ ਕਰਕੇ ਮੰਨੀਆਂ ਹੋਈਆਂ ਮੰਗਾਂ ਦੇ ਵਿੱਚੋਂ ਕਿਸਾਨ ਮਜ਼ਦੂਰ ਦਾ ਕਰਜ਼ਾ ਜਿਹੜਾ ਮਾਫੀ ਆ ਉਹਦੀ ਗੱਲ ਹੋਵੇ, ਕਿਸਾਨਾਂ ਮਜ਼ਦੂਰਾਂ ਦੀ ਸੱਠ ਸਾਲ ਤੋਂ ਉੱਪਰ ਵਾਲਿਆਂ ਦੀ ਜਿਹੜੀ ਦਸ ਹਜ਼ਾਰ ਰੁਪਈਆ ਪੈਨਸ਼ਨ ਦੀ ਗੱਲ ਆ, ਜਿੰਨੇ ਵੀ ਮੁੱਦੇ ਕਿਸਾਨੀ ਨਾਲ, ਜਵਾਨੀ ਨਾਲ, ਮਜ਼ਦੂਰ ਨਾਲ, ਉਹਦੇ ਹੱਕਾਂ ਦੀ ਲੜਾਈ ਲੜਨ ਵਾਸਤੇ ਅੱਜ ਜੂਨ ਖਡੂਰ ਸਾਹਿਬ ਵੱਲੋਂ ਪਿੰਡਾਂ ਦੇ ਵਿੱਚ ਟਰੈਕਟਰ ਮਾਰਚ ਕੱਢਿਆ ਗਿਆ ਵਾ। ਵੀਹ ਪਿੰਡਾਂ ਦੇ ਵਿੱਚ ਟਰੈਕਟਰ ਮਾਰਚ ਕੱਢਿਆ ਗਿਆ ਵਾ, ਕੱਲ੍ਹ ਨੂੰ ਵੀਹਾਂ ਦੇ ਵਿੱਚ ਹੋਰ ਕੱਢਿਆ ਜਾਊਗਾ। ਇਸ ਕਰਕੇ ਇਹਨਾਂ ਸਰਕਾਰਾਂ ਨੂੰ ਵੀ ਬੇਨਤੀ ਕਰਦੇ ਹਾਂ ਕਿ ਆਪਣੇ ਕਿਸਾਨਾਂ ਮਜ਼ਦੂਰਾਂ ਨੂੰ ਵੀ ਬੇਨਤੀ ਕਰਦੇ ਹਾਂ, ਭਰਾਓ ਆਓ ਫੇਰ ਦੁਬਾਰਾ ਇਹ ਦਿੱਲੀ ਨੂੰ ਚੱਲੀਏ। ਜੇ ਹੁਣ ਨਾ ਗਏ, ਨਾ ਨਿਕਲੇ, ਤੇ ਸਾਡੇ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਸਰਕਾਰ ਜਿਹੜੀ ਆ ਬਹੁਤ ਭਾਰੂ ਪੈ ਰਹੀ ਆ। ਜੇ ਨਹੀਂ ਤਾਂ ਇਹਨਾਂ ਨੇ ਆਪਾਂ ਨੂੰ ਲਗਾਤਾਰ ਦੱਬ ਰਹੀਆਂ ਵਾ। ਇਸ ਕਰਕੇ ਮੈਂ ਆਸ ਕਰੂੰਗਾ ਕਿ ਤੁਸੀਂ ਸਾਰੇ ਹੀ ਵੱਧ ਤੋਂ ਵੱਧ ਸਾਥ ਦਿਓਗੇ।